ਆਮ ਆਦਮੀ ਪਾਰਟੀ ਦਬਾਉਣ ਦੀ ਕੋਸ਼ਿਸ਼, ਕਰੋੜਾਂ ਦਾ ਕਰਜ਼ਾ। ਜੇ ਅਸਲ ਗੱਲ ਕਰੀਏ ਤਾਂ ਕਹਿ ਰਹੇ ਆ, ਹਮੇਸ਼ਾ ਹੀ ਵਿਰੋਧੀਆਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਪੰਜਾਬ ਨੂੰ ਤੂੰ ਲੁੱਟਿਆ, ਪੰਜਾਬ ਨੂੰ ਤੂੰ ਲੁੱਟਿਆ। ਅਸਲ ਪੰਜਾਬ ਨੂੰ ਕਿਸ ਨੇ ਲੁੱਟਿਆ?
ਮੈਨੂੰ ਤਾਂ ਇਹ ਲੱਗਦਾ ਕਿ ਪੰਜਾਬ ਨੂੰ ਮਿਸ ਮੈਨੇਜਮੈਂਟ ਨੇ ਲੁੱਟਿਆ। ਪੰਜਾਬ ਦੇ ਆਪ ਦੇ ਫੈਸਲੇ ਆ ਜਿਹੜੇ, ਉਹਨਾਂ ਨੂੰ ਹਮੇਸ਼ਾ ਹੀ ਕਿਤੇ ਨਾ ਕਿਤੇ ਸੈਂਟਰ ਕਰਦਾ ਰਿਹਾ, ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਬੈਠ ਕੇ ਜਿਹੜੇ ਹੋਣੇ ਚਾਹੀਦੇ ਸੀ। ਪੰਜਾਬ ਦੀਆਂ ਸੁੱਖਾਂ, ਤੁਸੀਂ ਇਹ ਦੇਖੋ ਕਿ ਇਸ ਤੋਂ ਪਹਿਲਾਂ ਜਦੋਂ ਪੰਜਾਬ ਸੀ, ਉਹ ਪੰਜਾਬ ਕਿੰਨਾ ਖੁਸ਼ਹਾਲ ਸੀ। ਉਹ ਪੰਜਾਬ ਨੂੰ ਖੁਸ਼ਹਾਲੀ ਨੂੰ ਰੋਲਣ ਵਾਸਤੇ ਕਦੇ ਇੱਥੇ ਜਿਹੜਾ ਹੈਗਾ ਅੱਤਵਾਦ ਲਿਆਂਦਾ ਗਿਆ, ਕਦੇ ਡਰੱਗ ਲਿਆਂਦੀ ਗਈ, ਕਦੇ ਜਿਹੜਾ ਹੈਗਾ ਉਰੇ ਜਿਹੜਾ ਹੈਗਾ ਗੈਂਗਸਟਰਵਾਦ ਲਿਆਂਦਾ ਗਿਆ। ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਪੰਜਾਬ ਜਿਹੜਾ ਲੁੱਟਿਆ ਪੁੱਟਿਆ ਜਾ ਰਿਹਾ ਹੈ। ਇਹ ਸਾਰੀਆਂ ਦੀਆਂ ਸਾਰੀਆਂ ਮੈਨੂੰ ਇਹ ਲੱਗਦਾ ਹੈਗਾ ਨੈਸ਼ਨਲ ਏਜੰਸੀਆਂ ਦੀਆਂ ਨੀਤੀਆਂ, ਜਿਨ੍ਹਾਂ ਦੇ ਤਹਿਤ ਇਹ ਜਿਹੜਾ ਹੈਗਾ ਪੰਜਾਬ ਦੇ ਉੱਤੇ ਸਾਰੇ ਵਾਰ ਜਿਹੜੇ ਹੈਗੇ ਪੰਜਾਬ ਤੇ ਹੋ ਰਹੇ ਆ। ਔਰ ਪੰਜਾਬ ਹੈ ਜਿਹੜਾ ਉਹ ਇੱਕ ਕੰਧ ਦੀ ਤਰ੍ਹਾਂ ਡਿਫੈਂਸ ਦੇ ਵਿੱਚ ਮੂਹਰੇ ਪਾਕਿਸਤਾਨ ਦੇ ਵਿੱਚ ਦੇ ਮੂਹਰੇ ਜਿਹੜਾ ਹੈਗਾ ਖੜਾ ਕੀਤਾ ਵਾ। ਜੇ ਕੱਲ ਨੂੰ ਪਾਕਿਸਤਾਨ ਵੱਲੋਂ ਲੜਾਈ ਹੁੰਦੀ ਆ, ਪਾਕਿਸਤਾਨ ਦੇ ਅਗੇਂਸਟ ਕਿਸ ਤਰ੍ਹਾਂ ਦੇ ਬਿਆਨ ਜਿਹੜੇ ਹੈਗੇ ਆ ਆਪਣੀ ਸਰਕਾਰ ਵੱਲੋਂ ਦਿੱਤੇ ਜਾ ਰਹੇ ਆ, ਕੱਲ ਨੂੰ ਜੇ ਅਟੈਕ ਹੁੰਦਾ ਤਾਂ ਵੀ ਪੰਜਾਬ ਹੀ ਬਲੀ ਦਾ ਬੱਕਰਾ ਬਣਦਾ। ਇਸ ਕਰਕੇ ਪੰਜਾਬ ਤਾਂ ਹਮੇਸ਼ਾ ਹੀ, ਪੰਜਾਬ ਦੇ ਕਹਿੰਦੇ ਹੁੰਦੇ ਆ ਕਿ ਜੰਮਣ ਵਾਲਿਆਂ ਨੂੰ ਨਿੱਤ ਮੁਹਿੰਮ ਹੈ, ਉਹ ਕੰਮ ਅੱਜ ਹੋਇਆ ਵਾ।
ਜੀ, ਜੇ ਆਪਾਂ ਹੁਣ ਇੱਕ ਗੱਲ ਕਰਦੇ ਹਾਂ ਤੇ ਪੰਜਾਬ ਨੂੰ ਲੈ ਕੇ ਜਦੋਂ ਹੁਣ ਅਗਲੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਤਾਂ ਭਗਵੰਤ ਮਾਨ ਨੂੰ ਲੈ ਕੇ ਕੋਈ ਐਕਸ਼ਨ ਲਿਆ ਜਾਊਗਾ ਜਾਂ ਕੋਈ ਨਵਾਂ ਪਲਾਨ ਆ ਜਿਹੜਾ ਬਣਾਇਆ ਜਾਵੇਗਾ?
ਦੇਖੋ, ਉਹਨੂੰ ਤਾਂ ਹਾਲੇ ਬਹੁਤ ਦੇਰ ਪਈ ਹੈ, 2027 ਦੀਆਂ ਗੱਲਾਂ ਹੈਗੀਆਂ। 2027 ਤੱਕ ਤਾਂ ਪੰਜਾਬ ਦਾ ਜੋ ਹਾਲ ਹੋ ਜਾਣਾ, ਤੇ ਮੈਨੂੰ ਲੱਗਦਾ ਕਿ ਲੋਕ ਜਿਹੜੇ ਹੈਗੇ ਆ, ਲੋਕ ਹੀ ਇਹਨਾਂ ਦੇ ਮਗਰ ਪੈ ਜਾਣਗੇ, ਲੋਕ ਹੀ ਇਹਨਾਂ ਨੂੰ ਭਜਾਉਣ ਤੇ ਤੁਲ ਜਾਣਗੇ। ਲੋਕਾਂ ਨੇ, ਪੰਜਾਬ ਦਿਆਂ ਨੇ, ਅੱਜ ਹਰ ਲੋਕ ਪੰਜਾਬ ਦਾ, ਅਸੀਂ ਤਾਂ ਇੱਥੇ ਕੋਰਟ ਦੇ ਵਿੱਚ ਬੈਠੇ ਆ, ਲੋਕ ਕਹਿ ਰਹੇ ਆ ਕਿ ਅਸੀਂ ਗਲਤੀ ਕਰ ਲਈ ਔਰ ਉਸ ਗਲਤੀ ਨੂੰ ਕਿਵੇਂ ਸੁਧਾਰਨਗੇ। ਔਰ ਜਿਹੜਾ ਜਿੱਥੋਂ ਤੱਕ ਜਿਹੜੀਆਂ ਆਪ ਹੁਦਰੇਪਣ, ਆਪ ਮਿਸਮੈਨੇਜਮੈਂਟ ਕੀਤੀਆਂ ਵੀ ਆ, ਨੈਚੁਰਲੀ ਉਹ ਜਿਹੜੀਆਂ ਹੈਗੀਆਂ ਆਉਣ ਵਾਲੀ ਜਿਹੜੀ ਸਰਕਾਰ ਹੈ ਉਹ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਹਨੂੰ ਪੈਸੀਫਾਈ ਕਰੂਗੀ, ਇਹਦੇ ਉੱਤੇ ਕੱਢਣ ਦੀ ਕੋਸ਼ਿਸ਼ ਕਰੂਗੀ।
ਜੀ, ਬਹੁਤ ਸਾਰੇ ਮੁੱਦੇ ਨੇ ਤੇ ਜਿਨ੍ਹਾਂ ਦੇ ਉੱਤੇ ਹਜੇ ਤੱਕ ਸਰਕਾਰ ਨੇ ਆਪਣੀ ਚੁੱਪ ਵੱਟੀ ਹੋਈ ਹੈ, ਜਿਵੇਂ ਬੇਅਦਬੀ ਦਾ ਮੁੱਦਾ ਹੈ। ਬੇਅਦਬੀ ਸੁਲਤਾਨਪੁਰ ਲੋਧੀ ਦੇ ਵਿੱਚ ਹੋਈ, ਹੋਰ ਬਹੁਤ ਸਾਰੀਆਂ ਜਿੱਥੇ ਥਾਵਾਂ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਹੋਈ, ਪਰੰਤੂ ਹਜੇ ਤੱਕ ਸਰਕਾਰ ਨੇ ਉਸ ਨੂੰ ਗੱਲ ਨੂੰ ਲੈ ਕੇ ਚੁੱਪ ਵੱਟੀ ਹੋਈ ਆ।
ਇਹ ਪੰਜਾਬ ਨੇ ਇਕੱਲੇ ਨੇ ਨਹੀਂ ਚੁੱਪ ਵੱਟੀ ਵੀ, ਮੈਂ ਤੁਹਾਨੂੰ ਓਨੈਸਟਲੀ ਦੱਸ ਦਵਾਂ। ਦੇਖੋ, ਮੇਰਾ ਇਹ ਸ਼ਬਦ ਗੱਲ ਕੌੜੀ ਹੋਊਗੀ, ਉਹ ਲੋਕ ਜਿਹੜੇ ਸਰਕਾਰੀ ਪੈਸੇ ਤੇ ਲੈ ਕੇ ਪੈਸਾ ਲੋਕਾਂ ਦਾ ਇਕੱਠਾ ਕਰਕੇ ਮੋਰਚੇ ਲਾਈ ਬੈਠੇ ਤੇ ਨਾ ਉਹਦੇ ਵਿੱਚ ਬਰਗਾੜੀ ਔਰ ਬਹਿਬਲ ਕਲਾਂ ਦੇ ਵਿੱਚ, ਉਹ ਦੱਸਣ ਕਿ ਉਹ ਅੱਜ ਕਿੱਥੇ ਹੈਗੇ ਆ। ਉਹ ਆ ਕੇ ਦੱਸਣ ਕਿ ਉਹ ਪੰਜਾਬ ਦੇ ਹਿੱਤਾਂ। ਹੁਣ ਪਤਾ ਲੱਗਦਾ ਨਾ ਵੀ ਅੱਜ ਇੱਕ ਸਿੱਖਾਂ ਦੇ ਖਿਲਾਫ ਸਿੱਖਾਂ ਨੂੰ ਕਿਹਨੇ ਖੜਾ ਕੀਤਾ? ਔਰ ਸਿੱਖ ਜਿਹੜੇ ਖੜੇ ਹੋਏ ਪੈਸੇ ਲੈ ਕੇ, ਅੱਜ ਉਹ ਸਿੱਖ ਕਿੱਥੇ ਹੈਗੇ ਆ? ਅੱਜ ਸਰਕਾਰ ਦੇ ਨੱਕ ਦੇ ਵਿੱਚ ਦਮ ਕਿਉਂ ਨਹੀਂ ਲਿਆਂਦਾ ਜਾਂਦਾ? ਉਹ ਜਿਹੜੇ ਕਿਸਾਨ ਯੂਨੀਅਨ ਆ, ਕਿੰਨੀਆਂ ਮਤਲਬ ਜਿਹੜਾ ਹੈਗਾ ਪੰਜਾਬ ਦੇ ਵਿੱਚ ਕਿ ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਅੱਜ ਕੀ ਉਹਨਾਂ ਦੇ ਨਾਲ ਹੋ ਰਿਹਾ? ਉਹਦੇ ਤੇ ਜਦੋਂ ਇੱਕ ਧਰਨਾ ਅੱਜ ਲੱਗਦਾ ਹੈਗਾ, ਦੂਜੇ ਦਿਨ ਉਹਨਾਂ ਨੂੰ ਆਸ਼ਵਾਸਨ ਦੇ ਕੇ ਹੀ ਚੁਕਵਾ ਦਿੱਤਾ ਜਾਂਦਾ। ਗੰਨੇ ਦੇ ਮੁੱਲ ਦੀ ਗੱਲ ਕਰ ਲਓ, ਹੋਰ ਜਿਹੜਾ MSP ਦੀ ਗੱਲ ਕਰ ਲਓ, ਕੋਈ ਮੁੱਦਾ ਸਿਰੇ ਨਹੀਂ ਚੜ੍ਹ ਰਿਹਾ। ਮੈਨੂੰ ਤਾਂ ਇਹ ਲੱਗਦਾ ਕਿ ਹਰ ਬੰਦਾ ਹੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਲਈ ਕੰਮ ਕਰ ਰਿਹਾ।
ਜੀ।